ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ। ਮੈਂ Dr Malkeet Singh ਪੱਟੀ ਅੱਜ ਤੁਹਾਨੂੰ ਦੱਸਾਂਗਾ ਕਿ ਇਮਿਊਨਿਟੀ ਨੂੰ ਵਧਾਉਣ ਵਾਲੇ ਕਿਹੜੇ-ਕਿਹੜੇ ਭੋਜਨ ਹਨ, ਯਾਨੀ ਕਿ ਕੀ ਖਾਣ ਦੇ ਨਾਲ ਸਾਡੀ ਇਮਿਊਨਿਟੀ ਤਾਕਤਵਰ ਹੋ ਸਕਦੀ ਹੈ। ਇਮਿਊਨਿਟੀ ਮੀਨ ਕਿ ਸਾਡੀ ਕੁਦਰਤੀ ਤੌਰ 'ਤੇ ਬਿਮਾਰੀਆਂ ਨਾਲ ਲੜਨ ਵਾਲੀ ਸ਼ਕਤੀ ਕਿਵੇਂ ਤਾਕਤਵਰ ਹੋ ਸਕਦੀ ਹੈ। ਉਹ ਭੋਜਨ ਜਿਨ੍ਹਾਂ ਦੇ ਵਿੱਚ ਜਿਵੇਂ vitamin, minerals, amino acid, fatty acid ਜਾਂ ਕੁਝ ਪਲਾਂਟਸ ਮਿਸ਼ਰਣ ਹੁੰਦੇ ਨੇ, ਉਹ ਸਾਡੇ ਇਮਿਊਨ ਸਿਸਟਮ ਨੂੰ ਵਧਾਉਂਦੇ ਆ ਅਤੇ ਸਾਡੇ ਸਰੀਰ ਨੂੰ ਜ਼ੁਕਾਮ ਜਾਂ ਫਲੂ ਵਰਗੀਆਂ ਜਾਂ ਹੋਰ ਬਿਮਾਰੀਆਂ ਤੋਂ ਬਚਣ ਵਿੱਚ ਜਾਂ ਉਹਨਾਂ ਨਾਲ ਲੜਨ ਵਾਸਤੇ ਹੈਲਪ ਕਰਦੇ ਨੇ। ਜਿਵੇਂ ਨਿੰਬੂ ਜਾਤੀ ਦੇ ਫਲ, ਪੱਤੇਦਾਰ ਸਾਗ, ਚਰਬੀ ਵਾਲੀ ਮੱਛੀਆਂ ਤਾਂ ਹੋਰ ਪੌਸ਼ਟਿਕ ਤੱਤ ਇੱਕ ਸਿਹਤਮੰਦ ਅੰਤੜੀਆਂ ਦੇ ਮਾਈਕਰੋਬਾਇਓਮਜ਼ ਨੂੰ ਉਤਸ਼ਾਹਿਤ ਕਰਦੇ ਨੇ, ਇਮਿਊਨ ਸੈੱਲ ਦੀ ਪ੍ਰਤੀਕਿਰਿਆ ਨੂੰ ਵਧਾਉਂਦੇ ਆ ਅਤੇ ਨੁਕਸਾਨਦੇਹ ਜਿਹੜੇ ਸਾਡੀ ਸੋਜ ਹੈ, ਜਿਹੜੀ ਮਤਲਬ ਸਾਡੇ ਅੰਦਰ ਇਨਫਲਾਮੇਸ਼ਨਸ ਆ ਜਾਂਦੀਆਂ ਨੇ ਅਤੇ ਆਕਸੀਡੇਟਿਵ ਤਣਾਅ ਨਾਲ ਲੜਦੇ ਆ ਉਹਨਾਂ ਨੂੰ। ਇਸ ਕਰਕੇ ਉਹ ਸਾਡੀ ਇਮਿਊਨਿਟੀ ਨੂੰ ਵਧਾਉਂਦੇ ਆ। ਉਹ ਕਿਹੜੇ ਨੇ? ਜਿਵੇਂ ਨਿੰਬੂ ਜਾਤੀ ਦੇ ਫਲ, ਜਿਵੇਂ ਅੰਗੂਰ, ਸੰਤਰਾ ਆ ਗਿਆ, ਕਿਉਂਕਿ ਇਹਨਾਂ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਵਿਟਾਮਿਨ ਸੀ ਹੁੰਦਾ, ਜੋ ਕਿ ਸਾਡੀ ਵਾਇਰਲ ਨਾਲ ਲੜਨ ਵਾਲੇ ਚਿੱਟੇ ਜਿਹੜੇ ਸਾਡੇ ਸੈੱਲ ਨੇ ਖੂਨ ਦੇ, ਉਹਨਾਂ ਨੂੰ ਵਧਾਉਣ ਵਿੱਚ ਹੈਲਪ ਕਰਦੇ ਆ। ਵਿਟਾਮਿਨ ਸੀ ਇੱਕ ਐਂਟੀਆਕਸੀਡੈਂਟ ਵੀ ਹੈ, ਜੋ ਫਰੀ ਰੈਡੀਕਲਸ ਨਾਲ ਲੜਦਾ ਅਤੇ ਇਮਿਊਨ ਸਿਸਟਮ ਨੂੰ ਚੰਗੀ ਤਰ੍ਹਾਂ ਕੰਮ ਕਰਨ ਦੇ ਮਤਲਬ ਜਿਹੜਾ ਵਾ ਉਹ ਲਾਇਕ ਬਣਾਉਂਦਾ, ਯਾਨੀ ਕਿ ਸਾਡੀ ਇਮਿਊਨਿਟੀ ਨੂੰ ਤਾਕਤਵਰ ਕਰਦਾ ਜੋ ਵਿਟਾਮਿਨ ਸੀ ਹੈ। ਹੁਣ ਨਿੰਬੂ ਜਾਤੀ ਦੇ ਫਲਾਂ ਦੇ ਵਿੱਚ ਫਲੇਵੋਨੋਇਡਸ, ਜਿਹੜੀ ਕਿ ਐਂਟੀ ਇਨਫਲਾਮੇਟਰੀ ਜਿਹੜੇ ਪਲਾਂਟ ਕੰਪਾਊਂਡ ਵੀ ਹੁੰਦੇ ਆ, ਉਹ ਸਾਡੇ ਇਮਿਊਨ ਸਿਸਟਮ ਅਤੇ ਰੋਗ ਨੂੰ ਠੀਕ ਕਰਨ ਵਿੱਚ ਮਦਦ ਕਰਦੇ ਆ, ਯਾਨੀ ਕਿ ਇਮਿਊਨਿਟੀ ਨੂੰ ਤਾਕਤਵਰ ਬਣਾਉਂਦੇ ਆ ਅਤੇ ਸਾਨੂੰ ਰੋਗਾਂ ਤੋਂ ਬਚਾਉਂਦੇ ਆ। ਕਿਉਂਕਿ ਨਿੰਬੂ ਜਾਤੀ ਦੇ ਫਲਾਂ ਦੇ ਅੰਦਰ ਨਾ ਫਲੇਵੋਨੋਇਡ ਜਿਹੜੇ ਉਹ ਸਾਨੂੰ ਖਾਂਸੀ ਤੋਂ ਵੀ ਰਾਹਤ ਮਿਲਦੀ ਉਹਦੇ ਨਾਲ ਹੈਂ। ਸਾਡੀ ਪਾਚਨ ਕਿਰਿਆ ਜਿਹੜੀ ਡਾਈਜੈਸ਼ਨ ਹੈ, ਹਾਜ਼ਮਾ ਸਾਡਾ, ਉਹਨਾਂ ਨੂੰ ਵੀ ਉਤੇਜਿਤ ਕਰਦੇ ਆ, ਉਤਸ਼ਾਹਿਤ ਕਰਦੇ ਆ, ਕਿਉਂਕਿ ਵਿਟਾਮਿਨ ਸੀ ਵਿੱਚ ਉੱਚ ਭੋਜਨ ਜਿਹੜੇ ਉਹਨਾਂ ਦਾ ਸੇਵਨ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਹੈ, ਖਾਸ ਕਰਕੇ ਜੇਕਰ ਤੁਸੀਂ ਬਿਮਾਰ ਹੋ ਤਾਂ। ਵੈਸੇ ਰੂਟੀਨ ਦੇ ਵਿੱਚ ਵੀ ਸਾਨੂੰ ਵਿਟਾਮਿਨ ਡੀ ਡੇਲੀ ਡੋਜ਼ ਦੇ ਵਿੱਚ ਚਾਹੀਦਾ ਹੁੰਦਾ। ਸਰੀਰ ਨੂੰ ਆਪਣੇ ਆਪ ਸਾਡਾ ਜਿਹੜਾ ਉਹ ਵਿਟਾਮਿਨ ਸੀ ਨਹੀਂ ਬਣਾਉਂਦਾ, ਵਿਟਾਮਿਨ ਸੀ ਸਾਨੂੰ ਬਾਹਰੋਂ ਖੁਰਾਕ ਦੇ ਵਿੱਚ ਹੀ ਲੈਣਾ ਪੈਂਦਾ।
ਇਸ ਤੋਂ ਬਾਅਦ ਆ ਜਾਂਦੇ ਨੇ ਬਰੋਕਲੀਜ਼। ਜਿਵੇਂ ਆਪਾਂ ਕੱਲ੍ਹ ਵੀ ਬਰੋਕਲੀਜ਼ ਦੀ ਗੱਲ ਕੀਤੀ ਸੀ, ਬਰੋਕਲੀ ਜੋ ਕਿ ਇੱਕ ਗੋਭੀ ਦੀ ਕਿਸਮ ਹੈ, ਉਹ ਵੀ ਸਾਡੀ ਇਮਿਊਨ ਸਿਸਟਮ ਨੂੰ ਵਧਾਉਣ ਦੇ ਵਿੱਚ ਬਹੁਤ ਵਧੀਆ ਭੋਜਨ ਹੈ ਸਾਡੀ ਇਮਿਊਨਿਟੀ ਨੂੰ, ਕਿਉਂਕਿ ਇਹਦੇ ਜਿਹੜੀ ਇਹ ਕਰੂਸੀਫੋਰਸ ਸਬਜ਼ੀ ਪ੍ਰਤੀਰੋਧਕ ਸ਼ਕਤੀ ਵਧਾਉਣ ਵਾਲੇ, ਉਹਦੇ ਵਿੱਚ vitamin C, vitamin E, vitamin A ਕਾਫੀ ਮਾਤਰਾ ਵਿੱਚ ਹੁੰਦਾ। ਇਹਦੇ ਵਿੱਚ ਬਹੁਤ ਸਾਰੇ ਪੌਦਿਆਂ ਦੇ ਮਿਸ਼ਰਣ ਵੀ ਸ਼ਾਮਲ ਹੁੰਦੇ ਆ, ਐਂਟੀਆਕਸੀਡੈਂਟ ਗੁਣ ਵੀ ਹੁੰਦੇ ਇਹਦੇ ਵਿੱਚ। ਇਸ ਕਰਕੇ ਇਹ ਵੀ ਕਾਫੀ ਹੱਦ ਤੱਕ ਸੋਜਾਂ ਨੂੰ ਘੱਟ ਕਰਦੇ ਆ ਅਤੇ ਇਮਿਊਨ ਇਹਦੇ ਜਿਹੜੇ ਪੌਸ਼ਟਿਕ ਤੱਤ ਹੈ, ਉਹ ਬਰੋਕਲੀ ਨੂੰ ਮਤਲਬ ਤੁਸੀਂ ਕੱਚੀ ਜਾਂ ਥੋੜ੍ਹੀ ਹਲਕੀ ਜਿਹੀ ਭੁੰਨ ਕੇ ਜਾਂ ਹਲਕੀ ਜਿਹੀ ਪਕਾ ਕੇ ਖਾਓਗੇ ਤਾਂ ਜ਼ਿਆਦਾ ਬੈਨੀਫਿਟ ਕਰਦੀ ਹੈ। ਡਾਰਕ ਚਾਕਲੇਟ, ਡਾਰਕ ਚਾਕਲੇਟ ਮਿੱਠੇ ਵਾਲੀ ਨਹੀਂ, ਡਾਰਕ ਚਾਕਲੇਟ ਜੋ ਕੋਕੋ ਤੋਂ ਬਣਾਈ ਜਾਂਦੀ ਹੈ, ਉਹਦੇ ਵਿੱਚ ਵੀ ਪੋਲੀਫਿਨੋਲਸ, ਐਂਟੀਵਾਇਰਲ, ਐਂਟੀ ਇਨਫਲੇਮੇਟਰੀ ਗੁਣਾਂ ਵਾਲੇ ਮਤਲਬ ਜਿਹੜੇ ਮਿਸ਼ਰਣ ਹੁੰਦੇ ਆ, ਉਹ ਵੀ ਕਾਫੀ ਹੱਦ ਤੱਕ ਸਾਡੇ ਇਮਿਊਨ ਸਿਸਟਮ ਨੂੰ ਅਤੇ ਅੰਤੜੀਆਂ ਦੇ ਮਾਈਕਰੋਬਾਇਓਮਸ ਨੂੰ ਮਤਲਬ ਬੈਨੀਫਿਟ ਦਿੰਦੀ ਹੈ, ਜਿਨ੍ਹਾਂ ਦੇ ਨਾਲ ਸਾਡੀਆਂ ਸੋਜਾਂ ਸਾਡੇ ਸਰੀਰ ਦੇ ਵਿੱਚੋਂ ਘਟਦੀਆਂ ਅਤੇ ਅਸੀਂ ਤੰਦਰੁਸਤ ਰਹਿ ਸਕਦੇ ਹਾਂ। ਜਿਵੇਂ ਬੈਰੀਜ਼ ਨੇ, ਬਲੂਬੈਰੀਜ਼, ਰਸਬੈਰੀਜ਼, ਇਹ ਵੀ ਕਾਫੀ ਵਧੀਆ ਮਤਲਬ ਇਹਦੇ ਵਿੱਚ ਤੱਤ ਹੁੰਦੇ ਨੇ ਜਿਵੇਂ ਪੋਲੀਫਿਨੋਲਸ। ਇਸ ਕਰਕੇ ਇਹ ਵੀ ਜੋ ਸਾਨੂੰ ਕਾਫੀ ਹੱਦ ਤੱਕ ਸਾਡੀ ਇਮਿਊਨਿਟੀ ਨੂੰ ਤਾਕਤਵਰ ਕਰਦੇ ਆ, ਸੋਜਾਂ ਨੂੰ ਘੱਟ ਕਰਦੇ ਸਾਡੇ ਸਰੀਰ ਦੇ ਅੰਦਰ ਅਤੇ ਫਰੀ ਰੈਡੀਕਲਸ ਨਾਲ ਲੜਦੇ ਆ। ਇਹ ਵੀ ਇੱਕ ਫਾਈਬਰ ਵੀ ਇਹਦੇ ਵਿੱਚ ਬਹੁਤ ਵਧੀਆ ਹੁੰਦਾ। ਜਿਵੇਂ ਫਰੂਟ ਨੇ ਜਾਂ ਹੋਰ ਖੁਰਾਕੀ ਫਾਈਬਰ, ਜਿਵੇਂ ਭੋਜਨ ਆ, ਫਰੂਟ ਆ, ਸਬਜ਼ੀਆਂ ਜਾਂ ਸਾਡੇ ਹੋਲ ਗ੍ਰੇਨਸ, ਸਾਬਤ ਅਨਾਜ ਆ ਜਿਹੜਾ ਪ੍ਰੋਬਾਇਓਟਿਕਸ ਹੈ, ਇਹ ਵੀ ਮਤਲਬ ਬਹੁਤ ਵਧੀਆ ਸਾਨੂੰ ਦਿੰਦੇ ਨੇ, ਕਿਉਂਕਿ ਡਾਈਟਰੀ ਫਾਈਬਰ ਅੰਤੜੀਆਂ ਦੇ ਮਾਈਕਰੋਬਾਇਓਮਸ ਦੇ ਮੈਟਾਬੋਲਿਜ਼ਮ ਨੂੰ ਦੇ ਉਤਪਾਦਨ ਨੂੰ ਵਧਾਉਂਦਾ। ਇਹਦੇ ਨਾਲ ਵੀ ਅਸੀਂ ਕਾਫੀ ਹੱਦ ਤੱਕ ਸਾਡੀ ਬ੍ਰੇਨ ਅਤੇ ਜਿਹੜੇ ਗੱਟ ਦਾ ਹੈਲਥ ਰਿਲੇਸ਼ਨ ਹੈਗਾ ਆਪਸ ਵਿੱਚ, ਉਹ ਮਜ਼ਬੂਤ ਹੁੰਦਾ। ਫੈਟੀ ਜਿਵੇਂ ਫਿਸ਼ ਹੈਗੀ ਹੈ, ਚਰਬੀ ਵਾਲੀ ਮੱਛੀ, ਕਿਉਂਕਿ ਚਰਬੀ ਵਾਲੀ ਮੱਛੀ ਦੇ ਵਿੱਚ ਓਮੇਗਾ 3 ਫੈਟੀ ਐਸਿਡ ਜਿਹੜਾ ਵਾ ਉਹ ਬਹੁਤ ਵਧੀਆ ਮਾਤਰਾ ਉਹਦੇ ਵਿੱਚ ਹੁੰਦਾ, ਜੋ ਕਿ ਇੱਕ ਕਿਸਮ ਦਾ ਇੱਕ ਟ੍ਰਿਪਟੋਫਨ ਅਮੀਨੋ ਐਸਿਡ ਹੈ ਜਾਂ ਟੋਰੀਨ ਅਤੇ ਪੋਲੀਮਾਈਨਸ ਨਾਲ ਭਰਪੂਰ ਹੁੰਦੀ ਹੈ। ਇਹ ਮਿਸ਼ਰਣ ਇਮਿਊਨ ਸਿਸਟਮ ਨੂੰ ਮਜ਼ਬੂਤ ਕਰਦਾ। ਇਸ ਕਰਕੇ ਸਾਡੇ ਅੰਤੜੀਆਂ ਦੇ ਮਾਈਕਰੋਬਾਇਓਮ ਨੂੰ ਵੀ ਦੇ ਵਿੱਚ ਜਿਹੜੇ ਸਾਡੇ ਲਾਭਦਾਇਕ ਸਾਡੇ ਦੋਸਤ ਬੈਕਟੀਰੀਆ ਹੁੰਦੇ ਨੇ, ਉਹਨਾਂ ਨੂੰ ਵੀ ਦੀ ਗਿਣਤੀ ਵਧਾਉਂਦਾ, ਜਿਨ੍ਹਾਂ ਦੇ ਨਾਲ ਅਸੀਂ ਬਿਮਾਰੀਆਂ ਤੋਂ ਬਚੇ ਰਹਿੰਦੇ ਹਾਂ। ਇਸ ਕਰਕੇ ਹੋਰ ਵੀ ਜਿਵੇਂ ਗਰੀਨ ਟੀ, ਬਲੈਕ ਟੀ, ਕਿਉਂਕਿ ਇਹਨਾਂ ਦੇ ਵਿੱਚ ਵੀ ਫਲੇਵੋਨੋਇਡਸ ਐਂਟੀਆਕਸੀਡੈਂਟ ਨਾਲ ਬਹੁਤ ਵਧੀਆ ਮਾਤਰਾ ਦੇ ਵਿੱਚ ਹੁੰਦਾ, ਜੋ ਸਾਡੀ ਇਮਿਊਨਿਟੀ ਨੂੰ ਤਾਕਤਵਰ ਬਣਾਉਂਦਾ।
ਇਸ ਕਰਕੇ ਇਹ ਵੀ ਸਾਨੂੰ ਜਿਵੇਂ ਹਰਬਲ ਟੀਜ਼ ਵਗੈਰਾ ਆ ਗਈਆਂ, ਸੁੱਕੇ ਪੌਦਿਆਂ ਦੇ ਹਿੱਸਿਆਂ ਤੋਂ ਲੈ ਕੇ ਬਣਾਈ ਜਾਂਦੀ ਹੈ ਜਿਹੜੀ ਕਰੋਮਾ, ਜਿਵੇਂ ਅਦਰਕ, ਦਾਲਚੀਨੀ, ਜਿਨਸਿੰਗ ਜਾਂ ਲੌਂਗ ਦੇ ਮਿਸ਼ਰਣ ਤੋਂ ਬਣਾਈਆਂ ਜਾਂਦੀਆਂ ਨੇ। ਇਹਨਾਂ ਦੇ ਵਿੱਚ ਵੀ anti inflammatory, anti viral, anti bacterial ਅਤੇ ਐਂਟੀ ਆਕਸੀਡੈਂਟ ਗੁਣ ਹੁੰਦੇ ਆ, ਜਿਹੜੇ ਸਾਡੇ ਇਮਿਊਨਿਟੀ ਦੇ ਸਿਸਟਮ ਨੂੰ ਵਧਾ ਸਕਦੇ ਆ, ਇਮਿਊਨ ਸਿਸਟਮ ਨੂੰ। ਲਸਣ ਤਾਜ਼ਾ, ਮਤਲਬ ਲਸਣ ਨੂੰ ਥੋੜ੍ਹਾ ਕੁੱਟ ਕੇ ਜਦੋਂ ਉਹਦੇ ਵਿੱਚ ਵੀ ਐਂਟੀ, ਜੇ ਤੁਸੀਂ ਖਾਂਦੇ ਹੋ ਤਾਂ ਉਹਦੇ ਵਿੱਚ ਵੀ ਐਂਟੀ ਵਾਇਰਲ ਗੁਣ ਹੁੰਦੇ ਨੇ ਬਹੁਤ ਸਾਰੇ, ਜੋ ਸਾਡੇ ਟੀ ਸੈੱਲ ਜਾਂ ਲਿੰਫੋਸਾਈਟਸ ਨੂੰ ਉਤੇਜਿਤ ਕਰਦੇ ਆ ਅਤੇ ਅਸੀਂ ਵਾਇਰਸ ਨਾਲ ਜਾਂ ਹੋਰ ਬਿਮਾਰੀਆਂ ਨਾਲ ਲੜਨ ਵਾਸਤੇ ਇਹ ਸੈੱਲ ਸਾਨੂੰ ਬੜੇ ਜ਼ਰੂਰੀ ਹੁੰਦੇ ਆ। ਲਸਣ ਵੀ ਦੇ ਜਿਹੜੇ ਹਿੱਸੇ ਆ, ਉਹ ਸਰੀਰ ਵਿੱਚੋਂ ਸੋਜਿਸ਼ ਦੇ ਰਸਤੇ ਨੂੰ ਰੋਕਣ ਲਈ ਵੀ ਜਾਣੇ ਜਾਂਦੇ ਨੇ। ਲਸਣ ਦਾ ਸੇਵਨ ਵੀ ਜਾਣੀ ਕਿ ਸਰੀਰ ਨੂੰ ਨਾਈਟ੍ਰਿਕ ਆਕਸਾਈਡ ਬਣਾਉਣ ਦੇ ਵਿੱਚ ਜਿਹੜਾ ਵਾ ਉਹ ਹੈਲਪ ਕਰਦਾ, ਜੋ ਕਿ ਪ੍ਰਤੀਕਿਰਿਆਵਾਂ ਵਿੱਚ ਸਹਾਇਤਾ ਕਰਦਾ ਅਤੇ ਵਾਇਰਲ ਬਿਮਾਰੀਆਂ ਤੋਂ ਬਚਾ ਕੇ ਰੱਖਣ ਵਿੱਚ ਹੈਲਪ ਕਰਦਾ। ਦਹੀਂ, ਘਰ ਦਾ ਬਣਿਆ ਹੋਇਆ ਦਹੀਂ ਸਾਫ਼ ਸੁਥਰਾ, ਖਾਸ ਕਰਕੇ ਲੋ ਫੈਟ ਕੜੇ ਹੋਏ ਦੁੱਧ ਤੋਂ ਜਿਹੜਾ ਅਸੀਂ ਬਣਾਉਂਦੇ ਹਾਂ। ਦਹੀਂ ਨੂੰ ਵੀ ਦੁੱਧ ਨੂੰ ਲੈਕਟਿਕ ਐਸਿਡ ਬੈਕਟੀਰੀਆ ਦੇ ਨਾਲ ਫਰਮੈਂਟ ਕਰਕੇ ਬਣਾਇਆ ਜਾਂਦਾ। ਇਹ ਦਹੀਂ ਨੂੰ ਪ੍ਰੋਬਾਇਓਟਿਕਸ ਦਾ ਇੱਕ ਬਹੁਤ ਵਧੀਆ ਸਰੋਤ ਹੁੰਦਾ, ਜੋ ਸਾਡੇ ਆਮ ਘਰਾਂ ਦੇ ਵਿੱਚ ਬਣਦਾ, ਜੋ ਕਿ ਸਾਡੇ ਲਾਭਦਾਇਕ ਬੈਕਟੀਰੀਆ ਦੀ ਗਿਣਤੀ ਨੂੰ ਵਧਾਉਂਦਾ ਅਤੇ ਰੋਗਾਂ ਤੋਂ ਬਚਣ ਲਈ ਜਿਹੜੀ ਸਾਡੀ ਪਾਚਨ ਪ੍ਰਣਾਲੀ ਹੈ, ਉਹਨਾਂ ਵਿੱਚ ਜਿਹੜੇ ਨੁਕਸਾਨਦਾਇਕ ਬੈਕਟੀਰੀਆ ਹੁੰਦੇ ਆ, ਉਹਨਾਂ ਦੇ ਨਾਲ ਜਾਣੀ ਕਿ ਸਾਡੇ ਇਮਿਊਨ ਸਿਸਟਮ ਨੂੰ ਕੰਮ ਕਰਨ ਦੇ ਵਿੱਚ ਮਦਦ ਕਰਦਾ, ਯਾਨੀ ਕਿ ਚੰਗੇ ਬੈਕਟੀਰੀਆ ਨੂੰ ਵਧਾਉਂਦਾ ਅਤੇ ਮਾੜੇ ਬੈਕਟੀਰੀਆ ਨੂੰ ਘਟਾਉਂਦਾ। ਇਸ ਕਰਕੇ ਦਹੀਂ ਵੀ ਬਹੁਤ ਵਧੀਆ ਹੈਗਾ। ਦਹੀਂ ਖਾਣਾ ਸਾਦਾ, ਮਿੱਠਾ ਜਾਂ ਇਹਦੇ ਵਿੱਚ ਕੋਈ ਨਮਕ ਵਗੈਰਾ ਨਹੀਂ ਪਾਉਣਾ, ਕਿਉਂਕਿ ਜਦੋਂ ਅਸੀਂ ਸਵਾਦ ਵਾਸਤੇ ਦਹੀਂ ਦੇ ਵਿੱਚ ਕੁਝ ਐਕਸਟਰਾ ਐਡ ਕਰ ਲੈਂਦੇ ਹਾਂ ਨਾ, ਉਹਦੇ ਨਾਲ ਮਤਲਬ ਦਹੀਂ ਜਿਹੜਾ ਵਾ ਨਾ ਉਹਦੀ ਕਈ ਵਾਰੀ ਫੂਡ ਵੈਲਿਊ ਘੱਟ ਜਾਂਦੀ ਹੈ। ਅੱਗੇ ਬੀਜ ਆ ਗਏ, ਗਿਰੀਦਾਰ ਬੀਜ, ਜਿਵੇਂ ਅਖਰੋਟ ਹੈ, ਜੋ ਉਹਦੇ ਵਿੱਚ ਵੀ ਕਿਉਂਕਿ ਵਿਟਾਮਿਨ ਈ ਵਗੈਰਾ ਕਾਫੀ ਮਾਤਰਾ ਦੇ ਵਿੱਚ ਹੁੰਦੇ ਆ ਅਤੇ ਐਂਟੀਬਾਡੀਜ਼ ਉਤਪਾਦਨ ਨੂੰ ਸਮਰਥਨ ਦਿੰਦੇ ਆ ਅਤੇ ਆਕਸੀਕਰਨ ਤੋਂ ਬਚਾਉਂਦੇ ਆ। ਹੁਣ ਬਦਾਮ ਨੇ ਜਿਵੇਂ, ਉਹ ਵੀ ਇਮਿਊਨ ਬੂਸਟਰ ਵਜੋਂ ਜਾਣੇ ਜਾਂਦੇ ਆ। ਇਸ ਕਰਕੇ ਇਹਨਾਂ ਦੇ ਵਿੱਚ, ਕਿਉਂਕਿ ਸੂਰਜਮੁਖੀ ਦੇ ਜਿਵੇਂ ਬੀਜ ਹੈਗੇ, ਉਹਦੇ ਵਿੱਚ ਸਲੇਨੀਅਮ ਵਗੈਰਾ ਵਧੀਆ ਹੁੰਦਾ ਅਤੇ ਸਲੇਨੀਅਮ ਵੀ ਕਾਫੀ ਹੱਦ ਤੱਕ ਰੋਗਾਂ ਨਾਲ ਲੜਨ ਵਾਲੀਆਂ ਵਿਸ਼ੇਸ਼ਤਾਵਾਂ ਵਾਲੇ ਖਣਿਜਾਂ ਜਿਹੜੇ ਉਹਦੇ ਵਿੱਚ ਹੁੰਦੇ ਨੇ, ਉਹ ਸਲੇਨੀਅਮ ਵੀ ਸਾਨੂੰ ਕਾਫੀ ਹੱਦ ਤੱਕ ਸਾਡੀ ਇਮਿਊਨਿਟੀ ਨੂੰ ਬਚਾਉਣ ਲਈ ਜ਼ਰੂਰੀ ਹੁੰਦਾ। ਇਸ ਕਰਕੇ ਪਾਲਕ ਜਾਂ ਹੋਰ ਪੱਤੇਦਾਰ ਸਾਗ, ਜਿਵੇਂ ਕੇਲਸ ਵਗੈਰਾ ਹੈਗੇ ਆ, ਕੋਲਾਰਡਸ ਹੈ, ਇਹਦੇ ਵਿੱਚ ਵੀ ਵਿਟਾਮਿਨ ਸੀ ਦੀ ਮਾਤਰਾ ਹੁੰਦੀ। ਇਹ ਵੀ ਸਾਡੇ ਇਮਿਊਨ ਸਿਸਟਮ ਲਈ ਬਹੁਤ ਵਧੀਆ। ਇਹ ਵੀ ਸਾਨੂੰ, ਕਿਉਂਕਿ ਇਹਨਾਂ ਦੇ ਵਿੱਚ ਜਿਵੇਂ ਬੀਟਾ ਕੈਰੋਟੀਨਸ ਵੀ ਚੰਗੀ ਮਾਤਰਾ ਦੇ ਵਿੱਚ ਹੁੰਦੇ ਆ, ਜੋ ਕਿ ਵਿਟਾਮਿਨ ਏ ਵਿੱਚ ਬਦਲਦੇ।
ਅਤੇ ਐਂਟੀ ਇਨਫਲੇਮੇਟਰੀ ਵਿਰੋਧੀ ਹੁੰਦੇ ਅਤੇ ਐਂਟੀਬਾਡੀਜ਼ ਨੂੰ ਵਾਇਰਸ ਨਾਲ ਲੜਨ ਵਿੱਚ ਹੈਲਪ ਕਰਦੇ ਨੇ। ਇਸ ਕਰਕੇ ਸਾਗ ਨੂੰ ਵੀ ਸਾਡੀ ਆਪਣੀ ਖੁਰਾਕ ਦਾ ਹਿੱਸਾ ਬਣਾਉਣਾ ਚਾਹੀਦਾ, ਲੇਕਿਨ ਜ਼ਿਆਦਾ ਇਹਨਾਂ ਨੂੰ ਲੋੜ ਤੋਂ ਜ਼ਿਆਦਾ ਕੁੱਕਡ ਨਹੀਂ ਕਰਨਾ ਚਾਹੀਦਾ। ਬਇਆ ਸਾਗ ਜਿਹੜਾ ਵਾਰ-ਵਾਰ ਅਸੀਂ ਗਰਮ ਕਰਕੇ ਖਾਂਦੇ ਹਾਂ, ਉਹ ਕਈ ਵਾਰੀ ਸਾਡੇ ਲਈ ਨੁਕਸਾਨਦਾਇਕ ਹੁੰਦਾ। ਤਾਜ਼ਾ ਬਣਾ ਕੇ ਖਾਣਾ ਚਾਹੀਦਾ। ਹਲਦੀ ਵੀ ਅਗਰ ਤੁਸੀਂ ਸਹੀ ਤਰੀਕੇ ਨਾਲ ਵਰਤੋਂ ਕਰਦੇ ਹੋ, ਕਿਉਂਕਿ ਹਲਦੀ ਦੇ ਵਿੱਚ ਵੀ ਕਰਕਿਊਮਿਨ ਹੈ ਜਿਹੜਾ, ਉਹ ਵੀ ਕਾਫੀ ਹੱਦ ਤੱਕ ਐਂਟੀ ਇਨਫਲੇਮੇਟਰੀ ਹੁੰਦਾ, ਐਂਟੀਵਾਇਰਲ ਵੀ ਦੇ ਤੌਰ 'ਤੇ ਵੀ ਇਹ ਕੰਮ ਕਰਦਾ। ਇਹ ਵੀ ਸਾਡੀ ਸੋਜਾਂ ਨੂੰ ਘੱਟ ਕਰਦਾ। ਹੁਣ ਤੁਸੀਂ ਕੀ ਨਹੀਂ ਖਾਣਾ? ਪਹਿਲਾਂ ਆਪਾਂ ਗੱਲ ਕੀਤੀ ਖਾਣ ਦੀ, ਯਾਨੀ ਕਿ ਇੱਕ ਤੰਦਰੁਸਤ ਇਮਿਊਨ ਸਿਸਟਮ ਨੂੰ ਰੱਖਣ ਵਾਸਤੇ ਜੇ ਸਾਨੂੰ ਕੁਝ ਭੋਜਨ ਜਿੱਥੇ ਖਾਣੇ ਜ਼ਰੂਰੀ ਆ, ਆਪਣੀ ਖੁਰਾਕ ਦਾ ਹਿੱਸਾ ਬਣਾਉਣੇ ਚਾਹੀਦੇ ਆ, ਅਤੇ ਕੁਝ ਐਵੇਂ ਦੀਆਂ ਚੀਜ਼ਾਂ ਸਾਨੂੰ ਨਹੀਂ ਖਾਣੀਆਂ ਚਾਹੀਦੀਆਂ ਜਿਹੜੀਆਂ ਸਾਡੀ ਇਮਿਊਨਿਟੀ ਨੂੰ ਖਰਾਬ ਕਰ ਸਕਦੀਆਂ। ਹੁਣ ਇਹਦੇ ਵਾਸਤੇ ਕੀ ਹੈਗਾ? ਜਿਵੇਂ ਮਿੱਠੇ ਵਾਲੇ ਭੋਜਨ ਆ, ਖੰਡ ਦੀ ਜ਼ਿਆਦਾ ਮਾਤਰਾ ਸੋਜ ਦਾ ਕਾਰਨ ਬਣਦੀ ਹੈ, ਯਾਨੀ ਕਿ ਖੰਡ ਜ਼ਿਆਦਾ ਨਹੀਂ ਖਾਣੀ, ਚਾਹੇ ਉਹ ਗੁੜ ਦੇ ਰੂਪ ਦੇ ਵਿੱਚ ਹੈ, ਚਾਹੇ ਉਹ ਕੋਲਡ ਡਰਿੰਕ ਦੇ ਰੂਪ ਦੇ ਵਿੱਚ ਹੈ, ਚਾਹੇ ਉਹ ਜਲੇਬੀਆਂ ਦੇ ਰੂਪ ਦੇ ਵਿੱਚ ਹੈ, ਚਾਹੇ ਉਹ ਮਠਿਆਈਆਂ ਦੇ ਰੂਪ ਦੇ ਵਿੱਚ ਹੈ। ਇਹ ਵੀ ਅਗਰ ਤੁਸੀਂ ਲੋੜ ਤੋਂ ਜ਼ਿਆਦਾ ਖਾਂਦੇ ਜੇ ਤਾਂ ਸਾਡੀ ਇਮਿਊਨਿਟੀ ਨੂੰ ਕਮਜ਼ੋਰ ਕਰ ਸਕਦੀਆਂ ਅਤੇ ਇਮਿਊਨ ਸਿਸਟਮ ਦੇ ਜਿਹੜੇ ਸਾਡੇ ਸੈੱਲ ਹੁੰਦੇ ਆ, ਉਹ ਫਿਰ ਸਹੀ ਤਰੀਕੇ ਨਾਲ ਨਹੀਂ ਕੰਮ ਕਰਦੇ ਅਗਰ ਅਸੀਂ ਜ਼ਿਆਦਾ ਮਿੱਠਾ ਖਾਂਦੇ ਹਾਂ, ਖਾਸ ਕਰਕੇ ਜਿਵੇਂ ਖੰਡ, ਗੁੜ ਲੋੜ ਤੋਂ ਜ਼ਿਆਦਾ ਤੁਸੀਂ ਅਗਰ ਖਾਂਦੇ ਜੇ। ਅਲਕੋਹਲ ਜਾਂ ਪੀਣ ਵਾਲੇ ਜਿਹੜੇ ਪਦਾਰਥ ਨੇ ਜਾਂ ਅਲਕੋਹਲ ਵਾਲੇ ਜਿਹੜੇ ਵੀ ਐਡਡ ਅਲਕੋਹਲ ਹੋਈ ਹੁੰਦੀ ਜਿਨ੍ਹਾਂ ਦੇ ਵਿੱਚ, ਉਹ ਵੀ ਸਾਡੇ ਖੂਨ ਨੂੰ ਜਾਂ ਸਾਡੀਆਂ ਪਾਚਨ ਪ੍ਰਣਾਲੀਆਂ ਨੇ ਜਿਹੜੀਆਂ, ਡਾਈਜੈਸਟਿਵ ਸਿਸਟਮ, ਅਤੇ ਸਾਡੇ ਜਿਹੜੇ ਇਮਿਊਨ ਸੈੱਲ ਨੂੰ ਨੁਕਸਾਨ ਪਹੁੰਚਾ ਦਿੰਦੀਆਂ ਨੇ ਅਤੇ ਇਮਿਊਨ ਸਿਸਟਮ ਸੈੱਲਾਂ ਵਿਚਕਾਰ ਸੰਸਾਰ ਦਾ ਜਿਹੜਾ ਸੰਚਾਰ ਹੁੰਦਾ ਨਾ, ਉਹਦੇ ਵਿੱਚ ਵਿਘਨ ਪੈ ਜਾਂਦਾ, ਯਾਨੀ ਕਿ ਅਲਕੋਹਲ ਵੀ ਸਾਡੀ ਇਮਿਊਨਿਟੀ ਨੂੰ ਕਮਜ਼ੋਰ ਕਰ ਦਿੰਦੀ ਹੈ। ਇਸ ਕਰਕੇ ਕੋਸ਼ਿਸ਼ ਕਰੋ ਕਿ ਅਲਕੋਹਲ ਤੋਂ ਵੀ ਬਚੋ। ਫਾਸਟ ਫੂਡ, ਕੋਈ ਵੀ ਫਾਸਟ ਫੂਡ, ਇਹ ਭੋਜਨ ਜ਼ਿਆਦਾਤਰ ਪ੍ਰੋਸੈਸਡ ਹੁੰਦੇ ਆ। ਇਹਨਾਂ ਵਿੱਚ ਨਮਕ ਅਤੇ ਜਿਹੜੇ ਸੰਤ੍ਰਿਪਤ ਚਰਬੀ ਜਿਹੜੀ ਹੈ ਉਹ ਜ਼ਿਆਦਾ ਹੁੰਦੀ ਹੈ। ਜ਼ਿਆਦਾ ਮਾਤਰਾ ਵਿੱਚ ਗੈਰ ਸਿਹਤਮੰਦ ਫਾਸਟ ਫੂਡ ਖਾਣ ਨਾਲ ਵੀ ਸਾਡਾ ਇਮਿਊਨ ਸਿਸਟਮ ਵਿਗੜ ਜਾਂਦਾ ਅਤੇ ਅੰਤੜੀਆਂ ਦੇ ਮਾਈਕਰੋਬਾਇਮਸ ਨੂੰ ਵੀ ਨੁਕਸਾਨ ਹੁੰਦਾ। ਉਹਦੇ ਨਾਲ ਵੀ ਸਾਨੂੰ ਬਿਮਾਰੀਆਂ ਜ਼ਿਆਦਾ ਲੱਗਣਾ, ਜਿਵੇਂ ਫਲੂ, ਵਾਇਰਲ ਦੇ ਅਟੈਕ ਹੋਣੇ ਜਾਂ ਵਾਰ-ਵਾਰ ਸਾਡਾ ਮਿਹਦਾ ਖਰਾਬ ਹੋਣਾ, ਉਹ ਵੀ ਇੱਕ ਕਾਰਨ ਬਣ ਜਾਂਦਾ। ਇਸ ਕਰਕੇ ਸਾਨੂੰ ਸ਼ੋਰਟ ਦੇ ਵਿੱਚ ਆਪਾਂ ਕੀ ਕਹਿ ਸਕਦੇ ਹਾਂ ਕਿ ਕੁਝ ਭੋਜਨ ਜਿਹੜੇ ਆ ਸਾਡੇ ਇਮਿਊਨ ਸਿਸਟਮ ਨੂੰ ਤਾਕਤਵਰ ਬਣਾਉਣ ਵਿੱਚ ਹੈਲਪ ਕਰਦੇ ਆ। ਆਪਣੀ ਖੁਰਾਕ ਵਿੱਚ ਜਿਵੇਂ ਅਸੀਂ ਖੱਟੇ ਫਲ, ਨਿੰਬੂ ਜਾਤੀ ਦੇ, ਵਿਟਾਮਿਨ ਸੀ ਜਿਨ੍ਹਾਂ ਦੇ ਵਿੱਚ ਹੁੰਦਾ, ਪੱਤੇਦਾਰ ਸਾਗ, ਡਾਰਕ ਚਾਕਲੇਟ ਅਤੇ ਇਹ ਇਸ ਤਰ੍ਹਾਂ ਦੇ ਭੋਜਨ ਅਸੀਂ ਖਾਵਾਂਗੇ ਜਾਂ ਕੁਝ ਡਰਾਈ ਫਰੂਟ ਲਿਮਟ ਦੇ ਵਿੱਚ ਲਵਾਂਗੇ ਤਾਂ ਸਾਨੂੰ ਜ਼ੁਕਾਮ, ਫਲੂ ਜਾਂ ਇਸ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਅਸੀਂ ਬਚ ਸਕਦੇ ਹਾਂ ਕਾਫੀ ਹੱਦ ਤੱਕ। ਅਤੇ ਅਸੀਂ ਪਰਹੇਜ਼ ਰੱਖਣਾ ਵਾ ਫਾਸਟ ਫੂਡ ਤੋਂ, ਮਿੱਠੇ ਤੋਂ, ਅਲਕੋਹਲ ਤੋਂ ਜ਼ਿਆਦਾ ਜਿਹੜਾ ਇਹਨਾਂ ਤੋਂ ਅਸੀਂ ਬਚਾਂਗੇ। ਫਾਈਬਰ ਤੁਹਾਡੀ ਖੁਰਾਕ ਦੇ ਵਿੱਚ ਜ਼ਰੂਰ ਹੋਣਾ ਚਾਹੀਦਾ। ਫਾਈਬਰ ਤੁਸੀਂ ਸਲਾਦ ਦੇ ਵਿੱਚੋਂ, ਸਮੂਥੀ ਦੇ ਵਿੱਚੋਂ ਲੈ ਸਕਦੇ ਹੋ। ਜਿਵੇਂ ਅੱਜ ਕੱਲ੍ਹ ਟਮਾਟਰ ਆ ਰਹੇ ਨੇ ਵਧੀਆ, ਗਾਜਰ ਆ ਰਹੀ ਹੈ, ਬਰੋਕਲੀ ਆ ਰਹੀ ਹੈ ਜਾਂ ਹੋਰ ਕਈ ਤਰ੍ਹਾਂ ਦੇ ਸ਼ਲਗਮ ਆ ਰਹੇ ਨੇ, ਅਮਰੂਦ ਆ ਰਹੇ ਨੇ। ਇਹਨਾਂ ਨੂੰ ਤੁਸੀਂ ਹੋਰ ਜਿਵੇਂ ਨਿੰਬੂ ਜਾਤੀ ਦੇ ਜਿਵੇਂ ਕਿੰਨੂ ਵਗੈਰਾ ਆਉਣੇ ਸ਼ੁਰੂ ਹੋ ਜਾਣੇ, ਇਹ ਤੁਸੀਂ ਲੈ ਸਕਦੇ ਹੋ। ਇਹਨਾਂ ਦੀ ਸਮੂਥੀ ਬਣਾ ਕੇ ਜਾਂ ਤੁਸੀਂ ਸਲਾਦ ਦੇ ਰੂਪ ਵਿੱਚ ਲਓ, ਸਾਗ ਬਣਾ ਕੇ ਲਓ। ਸਾਗ ਵੀ ਇਮਿਊਨਿਟੀ ਵਾਸਤੇ ਬਹੁਤ ਵਧੀਆ। ਅਤੇ ਮਿੱਠੇ ਤੋਂ, ਅਲਕੋਹਲ ਤੋਂ ਪਰਹੇਜ਼ ਕਰੋ। ਅੱਜ ਇੰਨਾ ਹੀ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਾ ਹੋਵੇਗਾ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਸਤਿ ਸ੍ਰੀ ਅਕਾਲ।